ਆ ਕੇ ਅੱਗੇ ਪੱਤਲਾਂ ਟਿਕਾ ਕੇ ਮਠਿਆਈਆਂ ਪਾਏ ਦੀਨੀਆਂ। ਖੜੀਆਂ ਨੇ ਨਾਰਾਂ ਰੂਪ ਭਰੀਆਂ ਸ਼ਿੰਗਾਰ ਨਾਲ, ਲੰਮੀਆਂ ਮੁਟਿਆਰਾਂ ਜਿਉਂ ਕਬੂਤਰੀਆਂ ਚੀਨੀਆਂ। ਨੈਣਾਂ ਦੇ ਭੁਜੰਗ ਡੰਗ ਮਾਰਨ ਬਦਾਮੀ ਰੰਗ, ਮਤੀਆਂ ਮਤੰਗ ਸੇ ਅਨੰਗ ਰੂਪ ਬੀਨੀਆਂ। ਨੰਦੀ ਚੰਦੀ ਮਾਨੋ ਤੇ ਪ੍ਰੇਮੀ ਨੇ ਸਲਾਹ ਕਰੀ, ਸੂਸਨੀ ਦੁਪੱਟੇ ਵਾਲੀ ਦਾਨੀ ਗੱਲਾਂ ਮਾਰਦੀ। ਹਾਰ ਕੌਰ ਕਾਕੋ ਪ੍ਰਤਾਪੋ ਨੂੰ ਬੁਲਾਵੰਦੀ ਆ, ਰੂਪ ਕੌਰ ਧੰਨੀ ਰਤੀ ਬੋਲੀ ਨਾ ਸਹਾਰਦੀ। ਚੂੜੇ ਬੀੜੇ ਮਛਲੀ ਅਪਾਰ ਸੋਹਣੇ ਮੁਖੜਿਆਂ ਤੇ ਤਿੱਖੇ ਤਿੱਖੇ ਨੈਣ ਤਿੱਖੀ ਧਾਰ ਜਿਉਂ ਕਟਾਰ ਦੀ। ਭਾਗੀ ਤੇ ਨਿਹਾਲ ਕੌਰ ਆ ਗਈ ਕਹੇ ਮਾਘੀ ਸਿੰਘਾ, ਲਾਲ ਕੇਸ ਮਾਨ ਜੋਤ ਦਗੇ ਜਿਸ ਨਾਰ ਦੀ। ਆਈਆਂ ਬੰਨ੍ਹ ਕੇ ਬਿਲਾਰ ਜੈਸੇ ਕੂੰਜਣੇ ਦੀ ਡਾਰ, ਦਿੱਤਾ ਜੰਨ ਨੂੰ ਦੀਦਾਰ ਗਹਿਣੇ ਪਾਏ ਬੇਸ਼ੁਮਾਰ ਜੀ। ਤਿੱਖੇ ਤਿੱਖੇ ਨੈਣ ਸੀਸੇ ਵਾਂਗੂ ਚਮਕਾਰੇ ਪੈਣ, ਸੋਸਨੀ ਦੁਪੱਟੇ ਉੱਤੇ ਲੈਣ ਗੋਟੇਦਾਰ ਜੀ। ਬੰਨਾ ਚੌਂਕ ਚੰਦ ਮੁਖ ਚੌਦਵੀਂ ਦਾ ਚੰਦ, ਜਾਨੀ ਹੋਵੰਦੇ ਆਨੰਦ ਕਰ ਕਰ ਕੇ ਦੀਦਾਰ ਜੀ। ਕਰਕੇ ਸਲਾਹ ਜੰਨ ਬੰਨ੍ਹ ਦਿੱਤੀ ਮਾਘੀ ਸਿੰਘਾ, ਕੰਨ ਲਾ ਕੇ ਸੁਣ ਲੋ ਤਮਾਮ ਨਰ ਨਾਰ ਜੀ। ਤੁਸੀਂ ਦਿੱਤੀ ਬੰਨ੍ਹ ਨੀ ਛਡਾਉਂਦੇ ਅਸੀਂ ਜੰਨ ਨੀ, ਲਗਾ ਕੇ ਸੁਣੋ ਕੰਨ ਨੀ, ਵਿਆਹੀਓ ਤੇ ਕੁਆਰੀਓ। ਰੂਪ ਤਾਂ ਜਾਣੀਦਾ ਏ ਬੁਲਬੁਲਾ ਪਾਣੀ ਦਾ, ਕਰੋ ਕੀ ਮਾਣ ਜਵਾਨੀ ਦਾ ਮਜਾਜਣੋਂ ਨੀ ਭਾਰੀਓ। ਸੁਣ ਲੋ ਕਵਿੱਤ ਨੀ ਖੁਸ਼ੀ ਚ ਹੋਣਾ ਚਿੱਤ ਨੀ, ਨਾ ਰਹਿਣਾ ਨਿੱਤ ਨਿੱਤ ਨੀ ਗੁਲਾਮ ਤੁਹਾਡੇ ਨਾਰੀਓ। ਜਾਵਣਾ ਅਕੇਲੇ ਵੇਲੇ ਰਹਿਣਾ ਥਾਂ ਥਾਈਂ ਮਾਘੀ ਸਿੰਘਾ, ਬਿੰਦ ਕੁ ਦੇ ਮੇਲੇ ਇਹਨਾਂ ਰੂਹਾਂ ਦੇ ਪਿਆਰੀਓ। ਜੰਨ ਬੰਨ੍ਹੀ ਜਨਾਨੀਆਂ ਦੇਖਣਾ ਸਭੀ ਮਨੁੱਖ, ਜ਼ਹਿਰ ਬਰਾਬਰ ਹੋ ਗਿਆ ਭੋਰਾ ਪਾਉਣਾ ਮੁੱਖ। ਪਹਿਲਾਂ ਮੈਂ ਚਿਤਾਰਾਂ ਨਾਮ ਰਾਮ ਰਾਮ ਦਾ, ਫੇਰ ਬੱਧੀ ਹੋਈ ਪੱਤਲ ਛੁਡਾਵਣ ਦਾ। ਪੱਤਲ ਪਰਾਤਾਂ ਬਲੂਏ ਛੁਡਾਏ ਐ, ਪੱਕੇ ਪਕਵਾਨ ਜਿਨ੍ਹਾਂ ਵਿੱਚ ਪਾਏ ਐ। ਬੰਨ੍ਹਦਾ ਦੁਪੱਟੇ ਖੱਟੇ ਰੰਗ ਤਿੰਨਾਂ ਦੇ, ਬੰਨਾ ਭਰ ਵੱਟੇ ਪੱਟੇ ਲੋਕ ਜਿਨ੍ਹਾਂ ਦੇ। ਬਰਫੀ ਜਲੇਬ ਛੁੱਟਣ ਛੁਹਾਰੇ ਨੀ, ਖੰਡ ਘਿਓ ਤੇ ਸ਼ੱਕਰ ਸ਼ੱਕਰ ਪਾਰੇ ਨੀ। ਛਡਾਉਂਦਾ ਮੈਂ ਹਾਂ ਜੰਨ ਦੇਖਦੇ ਨੇ ਕੁੱਲ ਜੀ, ਤੇ ਏਦੂੰ ਗਾਂਹ ਵੀਰ ਨੂੰ ਗਿਆ ਮੈਂ ਭੁੱਲ ਜੀ।
ਵਾਹ ਜੀ ਵਾਹ।